ਦੁਸ਼ਟ ਦੋਖ ਤੇ ਰਾਮ।
ਖੜਗ ਕੇਤ ਮੈਂ ਸਰਨ ਤਿਹਾਰੀ।
ਆਪ ਹਾਥ ਦੈ ਲੇਹੁ ਉਬਾਰੀ।
ਸਰਬ ਠੌਰ ਮੋ ਸਹਾਈ।
ਦੁਸ਼ਟ ਦੋਖ ਤੇ ਲੇਹੁ ਬਚਾਈ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ।
ਸਿਮਰਤ ਸਾਸਤਰ ਵੇਦ ਸਭੈ ਬਾਬੇ।
ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਸ੍ਰੀ ਅਸਬਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ।
ਮੈਂ ਨ ਕਹਿਓ ਸਭ ਤੋਹਿ ਬਖਾਨਿਓ।
ਤੋਰਾ ਸਗਲ ਕਾਰ ਕਉ ਛਾੜ ਕੇ।
ਕਹਿਓ ਤੁਹਾਰੋ ਦੁਆਰ।
ਬਾਦਸ਼ਾਹ ਸਾਹ ਸਭ ਵਸ ਕਰ ਦੀਨੇ।
ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ।
ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਬਾਦਸ਼ਾਹ ਸਾਹ ਸਭ।
ਆਵੇ ਅੰਤਰ ਜਾਮੀ।
ਸਰਣ ਪਰੇ ਪ੍ਰਭ ਅੰਤਰ ਜਾਮੀ, ਸਰਣ ਪਰੇ ਪ੍ਰਭ ਅੰਤਰ ਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।
ਜਬ ਲਉ ਨਹੀਂ ਭਾਗ ਲਿਲਾਰ ਉਦੈ,
ਤਬ ਲਉ ਪਰਮ ਤੇ ਫਿਰਤੇ ਬਹੁਤਾਇਓ।
ਹੋਰ ਸਮੁੰਦਰ ਮੈਂ ਬੂੜਤ ਥੇ।
ਕਬ ਹੋ ਮਿਟ ਹੈ ਨਹੀਂ
ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ।
ਸਤਿਗੁਰ ਸਿੱਖ ਕੀ ਕਰੈ ਪ੍ਰਿਤਪਾਈ, ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ।
ਗਉੜੀ ਸੁਖਮਨੀ ਮਹਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰੇ ਨਮः।
ਜੁਗਾਦ ਗੁਰੇ ਨਮः।
ਸਤਿਗੁਰੇ ਨਮः।
ਸ੍ਰੀ ਗੁਰਦੇਵ ਜੀ ਨਮः।
ਆਦਿ ਗੁਰੇ ਨਮः।
ਜੁਗਾਦ ਦੁਖ ਜਮ ਨਸੈ,
ਪ੍ਰਭ ਕੈ ਸਿਮਰਨ ਕਾਲ ਪਰ ਹਰੈ।
ਪ੍ਰਭ ਕੈ ਸਿਮਰਨ ਦੁਸ਼ਮਣ ਟਰੈ।
ਪ੍ਰਭ ਸਿਮਰਤ ਕਛ ਬਿਘਨ ਨ ਲਾਗੈ।
ਪ੍ਰਭ ਕੈ ਸਿਮਰਨ ਅਨਦਿਨ ਜਾਗੈ।
ਪ੍ਰਭ ਕੈ ਸਿਮਰਨ ਭਉ ਨਾ ਵਿਆਪੈ।
ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ।
ਪ੍ਰਭ ਕੈ ਸਿਮਰਨ ਸਾਧ ਕੈ ਸੰਗ।
ਸਰਬ ਨਿਧਾਨਾ।
ਵਿਸਨਾਮੀ।
ਪ੍ਰਭ ਕੈ ਸਿਮਰਨ ਦਰਗਹਿ ਮਾਨੀ।
ਪ੍ਰਭ ਕੈ ਸਿਮਰਨ ਹੋਏ ਸੋ ਭਲਾ।
ਪ੍ਰਭ ਕੈ ਸਿਮਰਨ ਸੋ ਫਲ ਭਲਾ।
ਏਕ ਹੈ ਜਿਨ ਆਪ ਸਿਮਰਾਏ।
ਨਾਨਕ ਤਾਕੇ ਲਾਗੂ ਪਾਏ, ਅੰਮ੍ਰਿਤ ਨਾਮ ਮਾਹੇ ਸਮਾਏ।
ਸਭ ਕਾ ਸਿਮਰਨ ਪ੍ਰਭ ਜੀ ਬਸੈ ਸਾਧ ਕੀ ਰਸਨਾ।
ਨਾਨਕ ਜਨ ਕਾ ਦਾਸਨ ਦਸਨਾ।
ਪ੍ਰਭ ਕੋ ਸਿਮਰੈ ਸੇ ਧਨਵੰਤੇ,
ਪ੍ਰਭ ਕੋ ਸਿਮਰੈ ਸੇ ਪਤਵੰਤੇ,
ਪ੍ਰਭ ਕੋ ਸਿਮਰੈ ਸੇ ਜਨ ਪਰਵਾਨ,
ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ,
ਪ੍ਰਭ ਕੋ ਸਿਮਰੈ ਸੇ ਬੇਮੋਹਤਾਜੇ,
ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ,
ਪ੍ਰਭ ਕੋ ਸਿਮਰੈ ਸੇ ਸੁਖਵਾਸੀ।
ਪ੍ਰਭ ਕੋ ਸਿਮਰੈ ਸਦਾ ਅਬਿਨਾਸੀ।
ਸਿਮਰਨ ਤੇ ਲਾਗੈ ਜਿਨ ਆਪ ਦਇਆਲਾ। ਸਿਮਰੈ ਤਿਨ ਅਨੰਦ ਘਨੇਰੇ,
ਪ੍ਰਭ ਕੋ ਸਿਮਰੈ ਬਸੇ ਅੰਧੇਰੇ।
ਸਤਿਗੁਰ ਬਾਤੇ ਆਂਚਣ ਜਾਇ।
ਨਾਨਕ ਸਿਮਰਨ ਪੂਰੈ ਭਾਗ,
ਸਭ ਕੈ ਸਿਮਰਨ ਕਾਰਜ ਪੂਰੇ,
ਪ੍ਰਭ ਕੈ ਸਿਮਰਨ ਕਬੂ ਨ ਚੂਰੇ।
ਸਭ ਕੈ ਸਿਮਰਨ ਹਰ ਗੁਣ ਬਾਣੀ,
ਪ੍ਰਭ ਕੈ ਸਿਮਰਨ ਸਹਿਜ ਸਮਾਨੀ,
ਸਭ ਕੈ ਸਿਮਰਨ ਨਿਹਚਲ ਆਸਣ।
ਪ੍ਰਭ ਕੈ ਸਿਮਰਨ ਕਮਲ ਵਿਗਾਸ।
ਹਰ ਸਿਮਰਨ ਬੈਸੀ ਜਤਿ ਦਾਤੇ,
ਹਰ ਸਿਮਰਨ ਨੀਚੋਂ ਕੁੜ ਜਾਤੇ,
ਹਰ ਸਿਮਰਨ ਧਾਰੀ ਸਭ ਧਰਨਾ,
ਸਿਮਰ ਸਿਮਰ ਹਰ ਕਾਰਨ ਕਰਨਾ।
ਹਰ ਸਿਮਰਨ ਕੀਓ ਸਗਲ ਅਗਾਰਾ।
ਹਰ ਸਿਮਰਨ ਮੈਂ ਆਪ ਨਿਰੰਕਾਰਾ।
ਕਰ ਕਿਰਪਾ ਜਿਸ ਆਪ ਬੁਝਾਇਆ।
ਨਾਨਕ ਗੁਰਮੁਖ ਹਰ ਸਿਮਰਨ ਤਿਨ ਆਇਆ।
ਸ਼ਰਨ ਤੁਮਾਰੀ ਆਇਓ।
ਨਾਨਕ ਕੇ ਪ੍ਰਭ ਸਾਥ,
ਅਸ਼ਟਪਦੀ ਜਹ ਮਾਤਾ ਸੁਤੀ ਦਰਾਬਾਈ।
ਮਨੁਆ ਨਾਮ ਤੇਰੇ ਸੰਗ ਸਹਾਇ।
ਜਮਾ ਬਿਆਨ ਦੂਰ ਜਮ ਟਲੈ,
ਕੇਵਲ ਨਾਮ ਸੰਗ ਤੇਰਾ ਹਰੈ।
ਗੁਰ ਕੋ ਨਾਮ ਜਪੋ ਮਨ ਮੇਰੇ।
ਨਾਨਕ ਪਾਵੋ ਸੁਖ ਘਨੇਰੇ।
ਸਰਬ ਸਿੱਧ ਕੋ ਰਾਜਾ ਰਖਿਆ,
ਹਰ ਕਾ ਨਾਮ ਜਪਤ ਹੋਏ ਸੁਖੀਆ।
ਲੱਖ ਕਰੋੜੀ ਬੰਧਨ ਪਰੈ।
ਹਰ ਕਾ ਨਾਮ ਜਪਤ ਨਿਸਤਰੈ।
ਅਨੰਤ ਮਾਇਆ ਰੰਗ ਤਿਖ ਨਾ ਬੁਝਾਵੈ।
ਹਰ ਕਾ ਨਾਮ ਜਪਤ ਨਾ ਆਵੈ।
ਹਿਮਾਲਿਓ ਜਾਤੇ ਕੇਲਾ,
ਤੈ ਹਰ ਨਾਮ ਸੰਭੂਤ ਸੁਹੇਲਾ।
ਐਸਾ ਨਾਮ ਸਦਾ ਧਿਆਈਐ।
ਨਾਨਕ ਮੁਖ ਕਮਲ ਜਪਤ ਪਾਈਐ।
ਜੁਗਤ ਨਹੀਂ ਕੋ ਲਗਵਾਹੀ।
ਨਾਮ ਜਪਤ ਆਪ ਨਾਮ ਜਨ ਕੀ ਤਉ ਦਾਨ।
ਬਾਤਨ ਰੰਗ ਦੇ ਰੰਗੇ ਕੈ,
ਨਾਨਕ ਜਨ ਕੈ ਬਿਰਦ ਵਿਵੇਕੈ।
ਹਰ ਕਾ ਨਾਮ ਜਨ ਕੋ ਮੁਕਤ ਜੁਗਤ।
ਹਰ ਕੇ ਨਾਮ ਜਨ ਕੋ ਤ੍ਰਿਪਤ ਭੁਗਤੇ।
ਹਰ ਕਾ ਨਾਮ ਜਨ ਕਾ ਰੂਪ ਰੰਗ,
ਨਾਮ ਜਿਨ ਕਾ ਪਲੇ ਨਾ ਪਾਵੇ।
ਹਰ ਕਾ ਨਾਮ ਜਨ ਕੀ ਵਡਿਆਈ।
ਹਰ ਕੇ ਨਾਮ ਜਨ ਸੋਭਾ ਪਾਏ।
ਹਰ ਕਾ ਨਾਮ ਜਨ ਕੋ ਭੋਗ ਜੋਗ।
ਹਰ ਨਾਮ ਜਪਤ ਕਛ ਨਾਹੀ ਵਿਯੋਗ।
ਜਨ ਰਾਧਾ ਹਰ ਨਾਮ ਕੀ ਸੇਵਾ।
ਨਾਨਕ ਪੂਜੈ ਹਰ ਹਰ ਦੇਵਾ।
ਹਰ ਹਰ
ਜਨ ਕੋਇ।
ਨਾਮ ਤੁਲ ਗਤ ਅਵਰ ਨ ਹੋਏ।
ਨਾਨਕ ਗੁਰਮੁਖ ਨਾਮ ਪਾਵੇ ਜਨ ਕੋਇ।
ਚਲੋ ਬਹੁ ਸਾਸਰ
ਕੋਲੇ
ਪੂਜਤ ਨਾਹੀ ਹਰ ਹਰੇ।
ਨਾਨਕ ਨਾਮ ਅਮੋਲ।
ਅਸ਼ਟਪਦੀ ਜਾਪ ਤਾਪ ਗਿਆਨ ਸਭ ਧਿਆਨ।
ਅਠ ਸਤ ਸਿਮਰਤ ਵਖਿਆਨ।
ਜੋਗ ਅਭਿਆਸ ਕਰਮ ਧਰਮ ਕਿਰਿਆ।
ਸਗਲ ਤਿਆਗ ਮਨ ਮਨ ਤੇ ਕਿਰਿਆ।
ਹਰ ਪ੍ਰਸਾਦ ਕੀਏ ਬਹੁ ਯਤਨਾ।
ਗੁਰ ਨਾਨ ਹਉਮੈ ਮੋਹ ਰਤਨਾ।
ਪ੍ਰੀਤ
ਜੀ ਬਾਬਾ ਜੀ, ਆਪਣਾ ਨਾਮ ਦੱਸ ਕੇ ਜਿਹੜੀ ਸੰਗਤ ਚੁਪਹਿਰਾ ਸਾਹਿਬ ਕੱਟਣ ਆਉਂਦੀ ਹੈ, ਕੀ ਖੁਸ਼ੀਆਂ ਮਿਲਦੀਆਂ ਨੇ ਬਾਬਾ ਦੀਪ ਸਿੰਘ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਤੇਜ ਸਿੰਘ ਕਲਕੱਤਾ ਜੀ, ਅਸੀਂ ਅੰਮ੍ਰਿਤਸਰ ਤੋਂ ਹੀ ਹਾਂ। ਅੱਜ ਬਾਬਾ ਦੀਪ ਸਿੰਘ ਦਾ ਜਾਂ ਹਰ ਸਾਲ ਹਰ ਐਤਵਾਰ ਦੇ ਐਤਵਾਰ ਚੁਪਹਿਰਾ ਚੱਲਣ ਲੱਗਦਾ, ਤੇ ਦਰਸ਼ਨ ਕਰਨ ਆਏ ਹਾਂ। ਸੰਗਤਾਂ ਬਹੁਤ ਹੁੰਮ ਆ ਕੇ ਪਹੁੰਚੀਆਂ ਨੇ ਬਾਬਾ ਜੀ ਦੇ ਦਰ ਤੇ। ਬਾਬਾ ਜੀ ਦੀ ਮਹਾਨਤਾ ਜੋ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਵੇਖੋ ਸੰਗਤਾਂ ਹੁੰਮ ਆ ਕੇ ਆਈਆਂ ਨੇ, ਇੱਥੇ ਮੂੰਹ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਪਰ ਉਹ ਜੋ ਸੋਚ ਕੇ ਆਈਦਾ, ਉਸ ਤੋਂ ਪਹਿਲਾਂ ਇੱਥੇ ਮੁਰਾਦਾਂ ਪੂਰੀ ਹੋ ਜਾਂਦੀਆਂ।
ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ?
ਭਾਈ ਸੰਗਤ ਤੇ ਸਾਰੇ ਦੁਨੀਆ ਤੋਂ, ਸੰਸਾਰ ਤੋਂ ਆ ਰਹੀ ਆ, ਹਿੰਦੁਸਤਾਨ ਦੇ ਹਰ ਕੋਨੇ ਚੋਂ, ਦੁਨੀਆ ਚੋਂ, ਬਾਹਰੋਂ ਵਿਦੇਸ਼ਾਂ ਚੋਂ ਵੀ ਆ ਰਹੀ ਹੈ ਸੰਗਤ। ਸਪੈਸ਼ਲ ਚੁਪਹਿਰਾ ਕੱਟਣ ਆਉਂਦੇ ਆ ਜੀ ਇੱਥੇ। ਸਾਨੂੰ ਮਿਲਦੀਆਂ ਨੇ ਸੰਗਤਾਂ ਬੜੀਆਂ ਜਿਹੜੀ ਬਾਹਰੋਂ ਵੀ ਆਈਆਂ ਨੇ।
ਕਿੰਨੀ ਕੁ ਆਸਥਾ ਪੂਰੀ ਹੁੰਦੀ ਹੈ ਜਿਹੜੀਆਂ ਸੰਗਤਾਂ ਆਸਥਾ ਲੈ?
ਉਹੀ ਆਸਥਾ ਤੇ ਤੁਸੀਂ ਐਨੀ ਪੂਰੀ ਹੁੰਦੀ ਹੈ, ਜੋ ਤੁਸੀਂ ਮੰਗਦੇ ਹੋ ਉਹ ਤਾਂ ਮਿਲਣਾ ਹੀ ਮਿਲਣਾ, ਜੋ ਨਹੀਂ ਮੰਗਦੇ ਉਹ ਹੀ ਮਿਲ ਜਾਂਦਾ ਬਾਬਾ ਦੇ ਦਰ ਤੇ।
ਕੀ ਕੁਛ ਲੋਕੀ ਮੰਗਦੇ ਨੇ ਆ ਕੇ?
ਬਾਈ ਇੱਥੇ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਦੌਲਤ ਮੰਗ ਰਿਹਾ, ਕੋਈ ਨਾਮ ਦੀ ਦਾਤ ਮੰਗ ਰਿਹਾ, ਕੋਈ ਸੇਵਾ ਮੰਗ ਰਿਹਾ, ਹਰ ਚੀਜ਼ ਮਿਲਦੀ ਹੈ।
ਸੰਗਤ ਦਾ ਕਿੰਨਾ ਕੁ ਇਕੱਠ ਹੈ ਜੀ?
ਸੰਗਤ ਜੀ ਬੇਇੰਤਹਾ, ਕੋਈ ਗਿਣਤੀ ਨਹੀਂ ਹੈਗੀ ਇਕੱਠ ਦੀ, ਦਿਨੋਂ ਦਿਨ ਵੱਧਦਾ ਜਾ ਰਿਹਾ ਸੰਗਤ ਦਾ ਇਕੱਠ ਜਿਹੜਾ ਬਾਬਾ ਜੀ ਤੇ।
ਕਹਿੰਦੇ ਬੱਚੇ ਵੀ ਆਉਂਦੇ ਨੇ ਆ।
ਹਾਂਜੀ, ਬੱਚੇ ਵੀ ਆਉਂਦੇ ਆ, ਸੇਵਾ ਕਰਨ ਆ ਰਹੇ ਆ, ਪਿੰਡਾਂ ਚੋਂ ਬੱਚੇ ਆ ਰਹੇ ਬੜੀ ਦੂਰੋਂ ਦੂਰੋਂ, ਸਾਰੇ ਸੇਵਾ ਕਰਦੇ ਨੇ ਤਨ ਮਨ ਧਨ ਨਾਲ। ਇੰਨੀ ਪ੍ਰੇਮੀ ਇੰਨੇ ਜ਼ਿਆਦਾ ਹੋ ਗਏ ਸੇਵਾ ਕਰਨ, ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ ਵੀ ਕਿੱਥੇ ਬਿਠਾਈ ਜਾਵੇ। ਵੇਖੋ ਸੜਕ ਤੇ ਸੰਗਤ ਬੈਠੀ ਹੋਈ ਹੈ, ਤੁਸੀਂ ਧਿਆਨ ਮਾਰੋ ਮਾੜਾ ਜਿਹਾ, ਕੈਮਰਾ ਘੁਮਾਓ, ਵੇਖੋ ਅੰਦਰ ਜਗ੍ਹਾ ਫੁੱਲ ਹੋ ਗਈ, ਬਾਹਰ ਸੜਕ ਤੇ ਬੈਠੀ ਹੋਈ ਸੰਗਤ।
ਕਹਿੰਦੇ ਸੜਕਾਂ ਤੇ ਬੈਠ ਕੇ ਲੋਕੀ ਇਹ ਨਹੀਂ ਵੇਖਦੇ ਮੀਂਹ ਆ, ਹਨੇਰੀ ਆ, ਠੰਡ ਆ,
ਨਾ ਜੀ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਜਿੱਥੇ ਜਗ੍ਹਾ ਮਿਲਦੀ ਉੱਥੇ ਹੀ ਬੈਠੀ ਜਾਂਦੀ ਸੰਗਤ। ਕਿਸੇ ਨੂੰ ਕੋਈ ਪਤਾ ਨਹੀਂ ਧੁੱਪ ਆ, ਗਰਮੀ ਆ, ਛਾਂ ਆ, ਵਿਛਾਈ ਹੋਈ ਕਿ ਨਹੀਂ ਹੋਈ, ਉੱਥੇ ਸੰਗਤ ਬਹਿ ਰਹੀ ਹੈ।
ਸਵਰਗ 'ਚ ਆ ਜਾਂਦੀ ਹੈ ਸੰਗਤ।
ਬਿਲਕੁਲ ਜੀ, ਸਵਰਗ ਸਵਰਗ ਤੋਂ ਹੀ ਵੱਡੀ ਥਾਂ ਹੈ। ਸਵਰਗ ਨਰਕ ਸਭ ਇੱਥੇ ਹੀ ਆ। ਜਿਹੜਾ ਗੁਰੂ ਦੇ ਘਰ ਆ ਗਿਆ ਉਹ ਸਵਰਗਾਂ 'ਚ ਆ ਗਿਆ, ਸੱਚਖੰਡ ਹੀ ਹੈ। ਅਸੀਂ ਸੱਚਖੰਡ ਹੀ ਕਹਿੰਦੇ ਅਸੀਂ ਵਰਗੇ, ਸੱਚਖੰਡ ਵਸੇ ਨਿਰੰਕਾਰ, ਨਿਰੰਕਾਰ ਦਾ ਵਾਸ ਹੈ ਇੱਥੇ ਹੀ ਸਤਿਗੁਰੂ ਦਾ। ਮੈਂ ਤਾਂ ਸੰਗਤਾਂ ਨੂੰ ਬੇਨਤੀ ਕਰਦਾ, ਗੁਰੂ ਘਰ ਆਓ, ਸੇਵਾ ਕਰੋ, ਨਾਮ ਜਪੋ, ਸਿਮਰਨ ਕਰੋ। ਐਤਵਾਰ ਵਾਲਾ ਦਿਨ ਹੈ, ਛੁੱਟੀ ਦੇ ਦਿਨ ਦਾ ਲਾਹਾ ਖੱਟੋ। ਜਿਹੜੇ ਬੱਚੇ ਸਾਡੇ ਗਲਤ ਕੰਮਾਂ 'ਚ ਪਏ ਹੋਏ ਆ, ਨਸ਼ਿਆਂ 'ਚ ਪਏ ਨੇ, ਗਲਤ ਪਾਸੇ ਜਾਂਦੇ ਪਏ, ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹ ਚੀਜ਼ਾਂ ਛੱਡੋ ਤੇ ਆਪਣੇ ਬੱਚਿਆਂ ਨੂੰ ਗੁਰੂ ਘਰ ਲੈ ਕੇ ਆਓ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਛਡਾਓ। ਇੱਥੇ ਆਓ, ਨਸ਼ਾ ਛੱਡੋ ਤੇ ਗੁਰੂ ਘਰ ਨਾਲ ਜੁੜੋ ਤੇ ਆਪਣੀ ਸਿੱਖ ਕੌਮ ਦਾ ਮਾਣ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ, ਆਪਣਾ ਨਾਮ ਦੱਸ ਕੇ ਤੇ ਸੰਗਤ ਜਿਹੜੀ ਚੁਪਹਿਰਾ ਸਾਹਿਬ ਕੱਟਣ ਆਉਂਦੀ, ਕੀ ਕਹਿਣਾ ਚਾਹੁੰਦੇ ਹੋ ਚੁਪਹਿਰੇ ਬਾਰੇ, ਕੀ ਮੰਗ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਜੀਤ ਸਿੰਘ ਖਾਲਸਾ ਮੇਰਾ ਨਾਮ ਹੈ ਜੀ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਲਾਸਾਨੀ ਸ਼ਹਾਦਤ ਨੂੰ ਹਰ ਐਤਵਾਰ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਵਾਸਤੇ ਆਉਂਦੀਆਂ ਹਨ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਕੇ, ਨਤਮਸਤਕ ਹੋ ਕੇ ਬਾਬਾ ਜੀ ਕੋਲ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੀਆਂ ਹਨ। ਸਾਧ ਸੰਗਤ ਜੀ, ਸਾਡੇ ਬਾਬਾ ਦੀਪ ਸਿੰਘ ਜੀ ਇੰਨੇ ਮਹਾਨ ਹਨ ਕਿ ਅਕਿਰਤ ਕੰਨਾਂ ਦਾ ਵੀ ਉਧਾਰ ਕਰਦੇ ਨੇ, ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਨੇ। ਜਿਨ੍ਹਾਂ ਦੀ ਕਿਤੇ ਉਹ ਝੋਲੀ ਨਹੀਂ ਭਰਦੀ, ਉਹ ਉਹ ਇਸ ਦਰ ਦੇ ਉੱਤੇ ਆਉਂਦਾ ਹੈ ਤੇ ਬਾਬਾ ਜੀ ਕਦੇ ਵੀ ਕਿਸੇ ਨੂੰ ਖਾਲੀ ਨਹੀਂ ਮੋੜਦੇ। ਆਪ ਦੇਖ ਰਹੇ ਹੋ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜੋ ਹਨ, ਅੱਜ ਬਾਬਾ ਜੀ ਦੇ ਦਰ ਦੇ ਉੱਤੇ ਆਣ ਕੇ ਚੁਪਹਿਰਾ ਕੱਟਦੀਆਂ ਹਨ, ਬਾਣੀ ਪੜ੍ਹਦੀਆਂ ਹਨ, ਬਾਣੀ ਨਾਲ ਜੁੜਦੀਆਂ ਹਨ। ਜਿਹੜਾ ਇੱਕ ਵਾਰੀ ਆ ਜਾਂਦਾ, ਉਹ ਅਗਲੀ ਵਾਰੀ ਫਿਰ ਹੋਰ ਸੰਗਤਾਂ ਨੂੰ ਨਾਲ ਲੈ ਕੇ ਬਾਬਾ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਲੈ ਕੇ ਆਉਂਦਾ। ਸੋ ਸਾਧ ਸੰਗਤ ਜੀ, ਬਾਣੀ ਅਤੇ ਬਾਣੇ ਨਾਲ ਜੁੜੀਏ। ਸ਼ਹੀਦਾਂ ਸਿੰਘਾਂ ਦੀ ਕਿਰਪਾ ਜਿਹੜੀ ਹੈ, ਉਹ ਰਹਿੰਦੀ ਦੁਨੀਆ ਤੱਕ ਵਰਤਦੀ ਰਹਿਣੀ ਹੈ। ਸਾਨੂੰ ਗੁਰੂ ਘਰਾਂ ਦੇ ਨਾਲ ਜੁੜਨਾ ਚਾਹੀਦਾ ਹੈ। ਮੜ੍ਹੀ ਮਸਾਣਾ ਤੇ ਬਾਹਰ ਕਿਤੇ ਹੋਰ ਨਹੀਂ ਜਾਣਾ ਚਾਹੀਦਾ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਆਣ ਕੇ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰੀਏ, ਬਾਣੀ ਪੜ੍ਹੀਏ, ਚੁਪਹਿਰੇ ਦੇ ਵਿੱਚ ਹਾਜ਼ਰੀਆਂ ਲਵਾਈਏ, ਬਾਬਾ ਜੀ ਕੋਲ ਝੋਲੀਆਂ ਖੁਸ਼ੀਆਂ ਨਾਲ ਭਰੀਏ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਵਾਈਏ, ਬਾਣੀ ਅਤੇ ਬਾਣੇ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਦੀ ਕਿੰਨੀ ਕਿਰਪਾ ਹੈ ਤੇ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਜੀ?
ਦੇਖੋ ਜੀ, ਸਾਡੇ ਬਾਬਾ ਦੀਪ ਸਿੰਘ ਜੀ ਦੀ ਅਪਾਰ ਬਖਸ਼ਿਸ਼ ਮਿਹਰਾਂ ਨੇ। ਜਿਹੜਾ ਆਪਣੇ ਘਰ ਦੇ ਵਿੱਚ ਬੈਠ ਕੇ ਵੀ ਬਾਬਾ ਜੀ ਦਾ ਨਾਮ ਧਿਆ ਲੈਂਦਾ, ਉਹਨੂੰ ਬਾਬਾ ਜੀ ਖੁਸ਼ੀਆਂ ਦੇ ਦਿੰਦੇ ਨੇ। ਇਸ ਕਰਕੇ ਕੋਈ ਇਹ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਅੰਮ੍ਰਿਤਸਰ ਦੀ ਸੰਗਤ ਹੈ। ਇਹ ਸਾਰੇ ਹੀ ਪੰਜਾਬ ਦੇ ਵਿੱਚੋਂ, ਸਾਰੇ ਹਿੰਦੁਸਤਾਨ ਦੇ ਵਿੱਚੋਂ, ਦਿੱਲੀ, ਮੁੰਬਈ, ਕਲਕੱਤਾ, ਮਦਰਾਸ, ਯੂਪੀ, ਬਿਹਾਰ, ਬਹੁਤ ਦੂਰਾਂ ਦੂਰਾਂ ਤੋਂ ਸੰਗਤ ਜਿਹੜੀ ਹੈ ਬਾਬਾ ਜੀ ਦੇ ਦਰ ਤੇ ਨਤਮਸਤਕ ਹੋ ਕੇ ਆਉਂਦੀਆਂ ਨੇ। ਫਿਰੋਜ਼ਪੁਰੋਂ, ਫਰੀਦਕੋਟੋਂ, ਲੁਧਿਆਣਿਓਂ, ਜਲੰਧਰੋਂ, ਮਾਨਸਾ ਤੋਂ ਬਹੁਤ ਬਹੁਤ ਸੰਗਤਾਂ ਜੋ ਬਾਬਾ ਜੀ ਦੇ ਦਰ ਤੇ ਆਣ ਕੇ ਝੋਲੀਆਂ ਭਰਦੀਆਂ ਨੇ। ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤਾਂ ਜੋ ਹਨ, ਬਾਬਾ ਜੀ ਦੇ ਦਰ ਤੇ ਆਣ ਕੇ ਚੁਪਹਿਰਾ ਕੱਟਦੀਆਂ ਹਨ। ਵਿਦੇਸ਼ਾਂ ਦੇ ਵਿੱਚ ਬੈਠੇ ਵੀ ਸੰਗਤਾਂ ਜਦੋਂ ਬਾਬਾ ਜੀ ਨੂੰ ਧਿਆਉਂਦੀਆਂ ਨੇ ਨਾ, ਕੋਈ ਵੀ ਕਾਰਜ ਅੜ ਜਾਂਦਾ ਹੈ, ਬਾਬਾ ਜੀ ਦਾ ਨਾਂ ਲੈ ਕੇ ਜਦੋਂ ਬਾਬਾ ਜੀ ਨੂੰ ਧਿਆ ਦਿੰਦੇ ਹਨ ਤੇ ਬਾਬਾ ਜੀ ਉਹਨਾਂ ਦੀਆਂ ਮਨੋਕਾਮਨਾਵਾਂ ਪੂਰਨ ਕਰ ਦਿੰਦੇ ਹਨ। ਇਸ ਕਰਕੇ ਉਹ ਜਦੋਂ ਵੀ ਅੰਮ੍ਰਿਤਸਰ ਆਉਂਦੇ ਨੇ, ਸਪੈਸ਼ਲ ਤੌਰ ਤੇ ਵੀ ਆਉਂਦੇ ਨੇ, ਬਾਬਾ ਜੀ ਦੇ ਦਰ ਤੇ ਆਣ ਕੇ ਨਤਮਸਤਕ ਹੋ ਕੇ ਉਹਨਾਂ ਦਾ ਸ਼ੁਕਰਾਨਾ ਕਰਦੇ ਹਨ। ਸਾਡੇ ਬਾਬਾ ਦੀਪ ਸਿੰਘ ਜੀ ਹੈ ਹੀ ਬਹੁਤ ਦਿਆਲੂ, ਬਹੁਤ ਕਿਰਪਾਲੂ ਨੇ। ਜਿਹੜਾ ਇੱਕ ਵਾਰੀ ਦੁੱਖ ਦੇ ਵਿੱਚ, ਸੁੱਖ ਦੇ ਵਿੱਚ ਜੋ ਮਰਜ਼ੀ ਮੰਗੇ, ਬਾਬਾ ਦੀਪ ਸਿੰਘ ਜੀ ਉਹੀ ਝੋਲੀਆਂ ਭਰਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।